You want to get that ਸੁਫਾਨ ਮੁੰਡੇ ਦਾ ਬੇਰਹਿਮੀ ਦੀ ਨਾਲ ਕਤਲ ਕਰ ਦਿੱਤਾ ਇਲزام ਲੱਗੇ ਨੇ ਕਿ ਗੱਡੀ ਦੇ ਵਿੱਚ ਬੈਠ ਕੇ ਪੰਜ ਤੋਂ 6 ਬਦਮਾਸ਼ ਆਉਂਦੇ ਨੇ ਜਿਨ੍ਹਾਂ ਦੇ ਵੱਲੋਂ ਪਹਿਲਾਂ ਰੈਕ ਕੀਤੇ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਭਾਜਪਾ ਯੂਵ ਮੋਰਚਾ ਦਾ ਸੁਲਤਾਨਪੁਰ ਲੋਧੀ ਤੋਂ ਪ੍ਰਧਾਨ ਦੱਸਿਆ ਜਾ ਰਿਹਾ ਹੈ ਮ੍ਰਿਤਕ ਨੌਜਵਾਨ ਉੱਥੇ ਪਰਿਵਾਰ ਦਾ ਇਸ ਵਕਤ ਰੋਰੋ ਬੁਰਾ ਹਾਲ ਹੈ ਮੁੰਡੇ ਦੀ ਪਾਪੀ ਦਾ ਰੋਰੋ ਬੁਰਾ ਹਾਲ ਹੈ ਉੱਥੇ ਸਾਰਾ ਵਾਕਿਆ ਬਿਆਨ ਕੀਤਾ ਮ੍ਰਿਤਕ ਨੌਜਵਾਨ ਦਾ ਨਾਮ ਹਨੀ ਕੁਮਾਰ ਹੈ ਜਿਸ ਦਾ ਕਤਲ ਕਰ ਦਿੱਤਾ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਰੋਪੀਆਂ ਵੱਲੋਂ ਪੁਰਾਣੀ ਰੰਜਿਸ਼ ਤੇ ਚੱਲਦਿਆ ਹਨੀ ਕੁਮਾਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਉਸ ਤੋਂ ਬਾਅਦ ਚਿੱਕ ਟੁਹੜਾ ਪਰਿਵਾਰ ਦੇ ਵਿੱਚ ਪਹੁੰਚ ਜਾਂਦੇ ਉੱਥੇ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਆ ਪੁਲਿਸ ਦੇ ਵੱਲੋਂ ਮਾਮਲੇ ਦੀ ਚਾਚ ਕਿਤੀ ਜੋਰੀ ਹੈ ਭਈ ਮੈਂ ਕਪੂਰਥਲੇ ਦੇ ਰਹਿਣ ਵਾਲੀ ਆ ਤੇ ਸੁਲਤਾਨਪੁਰ ਸਾਡੇ ਸੋਰੇ ਆ ਕੀ ਨਾਮ ਤੇਡਾ ਮੇਰਾ ਰਜਨੀ ਵਾਈਫੋਂ ਦੀਪਕ ਗੁਮਾਰ ਤੇ ਘਟਨਾ ਮੇਰੇ ਦੇਵਰ ਨੂੰ ਹੁਣੇ ਅਸੀਂ ਆਏ ਸੀਗੇ ਫੰਕਸ਼ਨ ਤੋਂ ਸੁਲਤਾਨਪੁਰ ਤੇ ਖਾਣਾ ਰੱਖਣਾ ਹੈ ਤੇ ਸਿਲੰਡਰ ਤੇ ਉਹਦੇ ਹੀ ਉਹ ਤਿੰਨ ਪੰਜ ਜਣੇ ਮੁੰਡੇ ਨਾ ਗੱਡੀ ਵਿੱਚ ਇਹਦੀ ਰੈਕਿੰਗ ਕਰਨ ਲੱਗਦੇ ਮੈਨੂੰ ਪਤਾ ਲੱਗਾ ਕਿ ਨੰਨੂ ਉਹ ਗੱਡੀ ਵਿੱਚ ਵਾ ਕਹਿੰਦੇ ਵੀ ਭਾਬੀ ਉਹਨਾਂ ਨੂੰ ਛੱਡੋ ਤੁਸੀਂ ਰੋਟੀ ਰੋਟੀ ਰੱਖੋ ਪਾਪਾ ਦਾ ਸਿਲੰਡਰ ਰੱਖ ਦੋ ਐ ਸਿਲੰਡਰ ਰੱਖ ਕੇ ਗਏ ਤਾਂ ਇਹਦਾ ਲਾਸਟ ਟਾਈਮ ਮੈਨੂੰ ਫੋਨ ਆਇਆ ਭਾਬੀ ਛੇਤੀ ਘਰ ਚੱਲੋ ਤੁਸੀਂ ਇਕੱਲੇ ਆ ਨਾਲ ਬੇਟਾ ਛੋਟਾ ਵਾ ਤੇ ਤੁਸੀਂ ਆਰਾਮ ਨਾਲ ਪਹੁੰਚੋ ਕਹਿੰਦਾ ਵੀ ਪਿੱਛੇ ਮੈਨੂੰ ਖਤਰਾ ਲੱਗਣ ਡਿਆ ਵਾ ਜਾਣ ਉਸ ਤੋਂ ਬਾਅਦ ਇਹਦਾ ਫੋਨ ਚੱਕਿਆ ਨਹੀਂ ਨਾਲ ਹੀ ਉਹ ਪੰਜ ਜਣੇ ਮੁੰਡੇ ਇਹਦੇ ਨਾਲ ਸਾਰੇ ਇਹਦੇ ਮਗਰ ਲੱਗ ਗਏ ਔਰ ਇਹ ਵੈਸੇ ਵੀ ਇਹਦੀ ਆਵਾਜ਼ ਬੰਦ ਲੋਕ ਜਿੱਦ ਫੋਨ ਮੈਨੂੰ ਚੱਕਿਆ ਹੀ ਨਹੀਂ ਤੇ ਮੈਨੂੰ ਟੈਨਸ਼ਨ ਹੋ ਗਈ ਵੀ ਇਹ ਫੋਨ ਕਿਉਂ ਨਹੀਂ ਚੱਕ ਰਿਹਾ ਤੇ ਦੋ ਮੁੰਡੇ ਜਿਹੜੇ ਇਹਦੇ ਨਾਲ ਸੀ ਉਹਨਾਂ ਦੇ ਕਾਫੀ ਪੇਟ ਪੂਰ ਚ ਖਰਚਾ ਮਾਰੀਆਂ ਉਹਨਾਂ ਨੇ ਉਹ ਡੇਢ ਵਿੰਡੀ ਪਹੁੰਚ ਗਏ ਮੇਰੇ ਤੋਂ ਪਹਿਲਾਂ ਕਿਉਂਕਿ ਮੈਂ ਐਕਟਿਵਰ ਤੇ ਸੀ ਉਹ ਮੋਟਰਸਾਈਕਲ ਤੇ ਸੀ ਇਹ ਪਿੱਛੇ ਹੀ ਉਹਨਾਂ ਨੇ ਸਿੱਟ ਲਿਆ ਮੰਡੀ ਵਿੱਚ ਸੁਲਤਾਨਪੁਰ ਮੰਡੀ ਚ ਤੇ ਇਹਦੇ ਪਿੱਛੇ ਜਬ ਬਿਕ ਪਾਰਕ ਕਰਕੇ ਖਰਚਾ ਮਾਰੀਆਂ ਔਰ ਉਹਨਾਂ ਨੂੰ ਧਮਕੀ ਭਰੀਆਂ ਇਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ ਇਹ ਕਿਹਨਾਂ ਕਰਕੇ ਭੇਜੀਆਂ ਸੀ ਅੱਜ ਤੋਂ ਹਫਤਾ ਪਹਿਲਾਂ ਮੈਂ ਇਹਨਾਂ ਨੂੰ ਹਫ਼ਤਾ ਘੁੱਕਿਆ ਮੈਂ ਕਿ ਕੋਈ ਨਹੀਂ ਪੁੱਤ ਜੇ ਸਾਨੂੰ ਕੁਝ ਕਹਿੰਦੇ ਕੋਈ ਗੱਲ ਨਹੀਂ ਪਰ ਆਪਾਂ ਨਹੀਂ ਕਿਹੇ ਨਾ ਲੜਨਾ ਹੁਣ ਬਸ ਠੀਕ ਆ ਖਤਮ ਹੋ ਗਈ ਗਾੜੀ ਅਹੀਂ ਕਿਹੇ ਨਾ ਲੜਨਾ ਨਹੀਂ ਉਹਨਾਂ ਨੇ ਇਹ ਹੀ ਕਿਹਾ ਕਿ ਤੈਨੂੰ ਜਾਨੋਂ ਮਾਰਾਂਗੇ ਔਰ ਤੈਨੂੰ ਛੱਡਣਾ ਨਹੀਂ ਨੰਨੂ ਨੂੰ ਤੇ ਬੰਟੀ ਨੂੰ ਜਿਹੜਾ ਨਾਮ ਅਜੀਤ ਕੁਮਾਰ ਆ ਦੋਨਾਂ ਨੂੰ ਉਹਦੇ ਵੀ ਪੇਟ 'ਚ ਗਿਰਚਾ ਮਾਰੀਆਂ ਔਰ ਇਹਨੂੰ ਤਾਂ ਖਤਮ ਹੀ ਕਰਕੇ ਮੰਡੀ 'ਚ ਸਿੱਟ ਦਿੱਤਾ ਜੀ ਇਸ ਤੋਂ ਪਹਿਲਾਂ ਕਿੰਨੇ ਕਿਹੜੇ ਪਹਿਲਾਂ ਲੜਾਈ ਹੋਈ ਸੀ ਇਹਨਾਂ ਦੀ ਇਹਨਾਂ ਦੀ ਅੱਜ ਤੋਂ ਮਹੀਨਾ ਹਾਂਜੀ ਮਹੀਨੇ ਦੇ ਵਿੱਚ ਤਿੰਨ ਵਾਰੀ ਬਜਾਰਾਂ ਦੇ ਸ਼ਹਿਰ ਕੀ ਸੀ ਇਹਨਾਂ ਦੀ ਆਪ ਬਜਾਰਾਂ ਨੂੰ ਮੁਹੱਲੇ ਚ ਹੀ ਆ ਜੀ ਸਿਰਫ ਇਹਦੀ ਹੁਣ ਮਤਲਬ ਕਿ ਵਧੀਆ ਪੰਦਾ ਖਾਂਦਾ ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ ਉਹਨਾਂ ਨੂੰ ਇਹ ਆ ਬੱਲੇ ਦੇ ਨੌਜਵਾਨ ਪੰਜ ਮੰਦੇ ਆ ਜੀ ਇਹ ਮੱਕੀ ਦਿੰਦੇ ਹੀ ਕਸ਼ਿ ਸ਼ੁਨੀ ਨੂੰ ਧਮਕੀਆਂ ਮੈਨੂੰ ਮਾਰ ਦੇਣਾ ਰਿਕਾਰਡਿੰਗ ਆਉਂਦੀਆਂ ਸਾਡੇ ਕੋਲ ਆ ਮਤਲਬ ਪੰਜ ਸੱਤ ਨੌਜਵਾਨ ਹਾਂਜੀ ਹਾਂਜੀ ਉਹਨਾਂ ਨੇ ਮੇਰਾ ਪੁੱਤ ਮਾਰਤਾ ਹੁਣ ਕੀ ਮੰਗ ਕਰਦੇ ਆ ਅਸੀਂ ਇਨਸਾਫ ਚਾਹੁੰਦੇ ਆ ਜੀ ਸਾਡਾ ਪੁੱਤ ਚਲਾ ਗਿਆ ਸਾਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਅਸੀਂ ਪੁਲਿਸ ਕੋ ਪਹਿਲਾਂ ਹੀ ਇਹਦੀ ਕੰਪਲੇਂਟ ਦਿੱਤੀ ਹੋਈ ਸੀ ਪਰਚਾ ਕਰਾਇਆ ਹੋਇਆ ਸੀ ਦਾ ਸੀ ਸਿਆਸਤ ਦੇ ਵਿੱਚ ਵੀ ਪੈ ਰੱਖਦਾ ਸੀ ਮੁੰਡਾ ਹਾਂਜੀ ਇਹ ਜੀ ਭਾਰਤੀ ਜਨਤਾ ਪਾਰਟੀ ਯੂਵਾ ਮੋਰਚਾ ਦੇ ਵਿੱਚ ਵੀ ਇਹਨਾਂ ਕਾਫੀ ਸੀਗਾ ਮੁੰਡਿਆਂ ਨਾਲ ਪ੍ਰਧਾਨ ਸੀ ਦਾ ਇਹਦੀ ਬਹੁਤ ਵਧੀਆ ਸਬਨਾ ਬਣੀ ਹੋਈ ਸੀ ਪਰ ਇਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਪਤਾ ਨਹੀਂ ਇਹਨਾਂ ਨੇ ਮਤਲਬ ਕਿ ਕੀ ਉਹਨੂੰ ਧਮਕੀਆਂ ਇਹ ਉਹ ਉਹਦੇ ਹੱਥ ਤੇ ਕੱਟ ਦਿੱਤਾ ਅਸੀਂ ਉਹਦਾ ਪੇਸ਼ੰਗ ਕਰਾਇਆ ਹੱਥ ਦਾ ਫਿਰ ਇਹਨੂੰ ਮੈਂ ਕਿਹਾ ਤੂੰ ਅਰੈਸਟ ਕਰ ਕੋਈ ਗੱਲ ਨਹੀਂ ਬਾਤ ਚ ਦੇਖੀ ਜਾਊਗੀ ਬਟ ਉਹਨਾਂ ਨੇ ਕਿਹਾ ਇਹਨੂੰ ਧਮਕੀਆਂ ਫੋਨ ਤੇ ਭੇਜਦੇ ਸੀ ਅਸੀਂ ਤੈਨੂੰ ਮਾਰ ਦੇਣਾ ਅਸੀਂ ਤੈਨੂੰ ਮਾਰ ਦੇਣਾ ਅੱਜ ਨਾਨਕਾਰ ਫੰਕਸ਼ਨ ਸੀ ਅਸੀਂ ਸੁਲਤਾਨਪੁਰ ਆ ਗਏ ਇਹ ਇਹ ਡੈਡੀ ਨੂੰ ਰੋਟੀ ਦੇਣੀ ਆਂ ਜੀ ਹੋਰ ਸਾਨੂੰ ਪਹਿਲੇ ਦਿਨ ਜੀ ਸਾਡੇ ਮਗਰ ਹਾਂਜੀ ਨਹੀਂ ਇਹ ਦੋ ਵਾਰੀ ਆਏ ਬਟ ਇਹ ਮਗਰ ਲੱਗਦੇ ਹੀ ਨਾ ਤੇ ਇਹ ਮਤਲਬ ਗੇੜੇ ਕਰਦੇ ਮੇਰੇ ਵੀ ਆਲੇ ਦੁਆਲੇ ਅੱਜ ਇੱਕ ਜੀ ਦਾਣਾ ਮੰਡੀ ਜਿਹੜੀ ਸੁਲਤਾਨਪੁਰ ਆ ਉੱਥੇ ਹਨੀ ਕੁਮਾਰ ਤੇ ਉਹਦਾ ਇੱਕ ਦੋਸਤ ਆ ਜੇ ਕੁਮਾਰ ਤੇ ਜਿਹੜਾ ਇਹ ਤਿੰਨੇ ਜਣੇ ਜਿਹੜੇ ਹੈਗੇ ਸੀ ਸਦਾ ਮਹੱਲੇ ਦੇ ਰਹਿਣ ਵਾਲੇ ਨੇ ਤੇ ਇਹ ਜਦੋਂ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਇਹਨਾਂ ਦੇ ਉੱਤੇ ਪੁਰਾਣੀ ਹੀ ਇਹਨਾਂ ਦੀ ਇੱਕ ਲੜਾਈ ਝਗੜਾ ਹੋਇਆ ਸੀ ਪਹਿਲਾਂ ਵੀ ਤੇ ਉਹ ਜਿਹੜੇ ਦੋਚੀ ਹੈਗੇ ਨੇ ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ ਉਹ ਵੀ ਜਿਹੜੇ ਸਦਾ ਮਹੱਲੇ ਦੇ ਨੇ ਜਿਹਦੇ ਵਿੱਚ ਜਿਹੜਾ ਹੈਗਾ ਆ ਹਨੀ ਕੁਮਾਰ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜੇ ਦੂਜੇ ਦੋਨੇ ਹੈਗੇ ਨੇ ਅਜੇ ਤੇ ਜਿਹੜਾ ਹੈਗਾ ਅਮਨਪ੍ਰੀਤ ਸਿੰਘ ਉਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਉਹ ਸਿਵਲ ਹਸਪਤਾਲ ਜਿਹੜੇ ਕਪੂਰਥਲਾ ਦਾਖਲ ਨੇ ਇਦੇ ਚ ਅਸੀਂ ਹੁਣ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਜਿਹੜਾ ਹੈਗਾ ਆ ਉਹ ਕੇਸ ਰਜਿਸਟਰ ਕਰ ਰਹੇ ਹਾਂ ਜਿਹੜੇ ਦੋਸ਼ੀ ਉਹਨਾਂ ਨੂੰ ਫਾਂਲੀ ਵੀ ਅਸੀਂ ਪੁਲਿਸ ਪਾਰਟੀਆਂ ਲਾਤੀਆਂ ਆਂ ਆਸ ਹੈ ਸੀ ਇਹਨਾਂ ਨੂੰ ਰਾਤੋ-ਰਾਤ ਗ੍ਰਿਫਤਾਰ ਕਰ ਲਾਂਗੇ ਆ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਨੌਜਵਾਨ ਜਿਹੜਾ ਡੈਥ ਹੋਈ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਵੀ ਕੋਈ ਨੁਮਾਇੰਦਾ ਸੀ ਆ ਦੱਸ ਰਹੇ ਨੇ ਜੀ ਵੀ ਇਹ ਹੈਗੇ ਨੇ ਬੀਜੇਪ ਇਹਦਾ ਕੋਈ ਹੈਗੇ ਨੇ ਜੂਥ ਪ੍ਰਧਾਨ ਹੈਗੇ ਨੇ ਮਰਡਰ ਤਾਂ ਕਿਸੇ ਦਾ ਵੀ ਹੁੰਦਾ ਤਾਂ ਉਹਦਾ ਸਾਨੂੰ ਸੀਰੀਅਸ ਹੋ ਕੇ ਲੈਣਾ ਹੀ ਪੈਂਦਾ ਅਸੀਂ ਇਸ ਕਰਕੇ ਜਲਦੀ ਹੀ ਇਹਨੂੰ ਜਿਹੜਾ ਹੈਗਾ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਚ ਭੇਜ ਦਾਂਗੇ ਨੌਜਵਾਨ ਮੁੰਡੇ ਦਾ ਬੇਰਹਿਮੀ ਦੀ ਨਾਲ ਕਤਲ ਕਰ ਦਿੱਤਾ ਇਲزام ਲੱਗੇ ਨੇ ਕਿ ਗੱਡੀ ਦੇ ਵਿੱਚ ਬੈਠ ਕੇ ਪੰਜ ਤੋਂ 6 ਬਦਮਾਸ਼ ਆਉਂਦੇ ਨੇ ਜਿਨ੍ਹਾਂ ਦੇ ਵੱਲੋਂ ਪਹਿਲਾਂ ਰੈਕ ਕੀਤੇ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਭਾਜਪਾ ਯੂਵ ਮੋਰਚਾ ਦਾ ਸੁਲਤਾਨਪੁਰ ਲੋਧੀ ਤੋਂ ਪ੍ਰਧਾਨ ਦੱਸਿਆ ਜਾ ਰਿਹਾ ਹੈ ਮ੍ਰਿਤਕ ਨੌਜਵਾਨ ਉੱਥੇ ਪਰਿਵਾਰ ਦਾ ਇਸ ਵਕਤ ਰੋ ਰੋ ਬੁਰਾ ਹਾਲ ਐ ਮੁੰਡੇ ਦੀ ਪਾਪੀ ਦਾ ਰੋ ਰੋ ਬੁਰਾ ਹਾਲ ਐ ਉੱਥੇ ਸਾਰਾ ਵਾਕਿਆ ਬਿਆਨ ਕੀਤਾ ਮ੍ਰਿਤਕ ਨੌਜਵਾਨ ਦਾ ਨਾਮ ਹਨੀ ਕੁਮਾਰ ਐ ਜਿਸ ਦਾ ਕਤਲ ਕਰ ਦਿੱਤਾ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਰੋਪੀਆਂ ਵੱਲੋਂ ਪੁਰਾਣੀ ਰੰਜਿਸ਼ ਤੇ ਚੱਲਦਿਆ ਹਨੀ ਕੁਮਾਰ ਨੂੰ ਮੌਤ ਦੇ ਘਾਟ